ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦਾ ਧਾਰਮਿਕ ਜੀਵਨ ਤੇ ਰਾਜਸੀ ਜੀਵਨ ਦੋਨੋਂ ਜਿਹੜੇ ਹੈ ਉਹ ਬਹੁਤ ਕਮਾਲ ਦੇ ਸੀ ਔਰ ਲੋਕ ਹਿੱਤ ਲਈ ਸੀ। ਉਹਨਾਂ ਨੇ ਵਿੱਦਿਆ ਦੇ ਖੇਤਰ ਦੇ ਵਿੱਚ, ਧਰਮ ਦੇ ਪ੍ਰਚਾਰ ਪ੍ਰਸਾਰ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਪਾਇਆ। ਅੱਜ ਉਹਨਾਂ ਦਾ ਜਨਮ ਦਿਨ ਹੈ। ਅੱਜ ਦੇ ਦਿਨ 1882 ਦੇ ਵਿੱਚ ਪਾਕਿਸਤਾਨ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਉਹਨਾਂ ਦਾ ਜਨਮ ਹੋਇਆ ਸੀ। ਉਹਨਾਂ ਨੇ ਹਮੇਸ਼ਾ ਸਮਾਜ ਭਲਾਈ ਦੇ, ਪੰਥ ਪ੍ਰਸਤੀ ਦੇ ਕਾਰਜਾਂ ਨੂੰ ਜਿਹੜਾ ਤਰਜੀਹ ਦਿੱਤੀ। ਇਹੋ ਕਾਰਨ ਹੈ ਕਿ ਬੀਬੀ ਜਗੀਰ ਕੌਰ ਜੀ, ਜੋ ਇਸ ਸਥਾਨ ਦੇ ਮੁੱਖ ਸੇਵਾਦਾਰ ਹੈ, ਜਿੱਥੇ ਆ ਕੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ 1947 ਤੋਂ ਬਾਅਦ ਬੈਠੇ ਸੀ, ਇੱਥੇ ਹਰ ਸਾਲ ਹੀ ਇਹ ਦਿਨ ਜਿਹੜਾ ਮਨਾਇਆ ਜਾਂਦਾ। ਅੱਜ ਅਸੀਂ ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਇਕੱਠੇ ਹੋਏ ਹਾਂ, ਕਿਉਂਕਿ ਇਹਨਾਂ ਮਹਾਂਪੁਰਖਾਂ ਦੀਆਂ ਬਹੁਤ ਵੱਡੀਆਂ ਸਮਾਜ ਔਰ ਪੰਥ ਨੂੰ ਦੇਣਾਂ ਨੇ। ਅਸੀਂ ਯਾਦ ਕਰਨ ਵਾਸਤੇ ਅੱਜ ਇੱਥੇ ਸਾਰੇ ਆਏ।
ਸੰਗਤਾਂ ਨੂੰ ਕੀ ਅਪੀਲ ਕੀਤੀ ਅੱਜ ਵੱਡੇ ਲੈਵਲ ਤੇ ਇਕੱਠ ਸੀਗਾ?
ਬਸ ਇਹੋ ਹੀ ਅਪੀਲ ਹੈ ਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜਿੱਥੇ ਗਿਆਨ ਔਰ ਖਬਰਾਂ ਦਾ ਆਦਾਨ ਪ੍ਰਦਾਨ ਬਹੁਤ ਵਧਿਆ, ਪ੍ਰਸਾਰ ਬਹੁਤ ਵਧਿਆ ਹੈ, ਗਲੋਬਲੀ ਹੋਈ ਹੈ, ਦੁਨੀਆ ਜਿਹੜੀ ਹੈ ਇੱਕ ਪਿੰਡ ਬਣ ਗਈ ਹੈ, ਉੱਥੇ ਬਹੁਤ ਸਾਰੀਆਂ ਨਵੀਆਂ ਸਮੱਸਿਆਵਾਂ ਵੀ ਜਿਹੜੀਆਂ ਉਹ ਕ੍ਰੀਏਟ ਹੋਈਆਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਸਾਡਾ ਯੂਥ ਜਿਹੜਾ ਉਹ ਆਵਾਜ਼ਾਰ ਹੋ ਗਿਆ ਹੈ। ਨੈਤਿਕ ਜਿਹੜੀ ਨਿਯਮ ਸੀ ਜਾਂ ਨੈਤਿਕਤਾ ਜਿਹੜੀ ਸੀ ਉਹ ਕਿਤੇ ਨਾ ਕਿਤੇ ਲੂਜ਼ ਹੋ ਗਈ ਹੈ। ਇਹ ਨੁਕਸਾਨ ਸਾਨੂੰ ਜਿਹੜਾ ਸੋਸ਼ਲ ਮੀਡੀਆ ਦੇ ਨਾਲ ਹੋਇਆ ਹੈ। ਫਾਇਦੇ ਵੀ ਹੋਏ ਨੇ ਸੋਸ਼ਲ ਮੀਡੀਆ ਦੇ ਔਰ ਨੁਕਸਾਨ ਵੀ ਹੋਏ ਨੇ ਸੋਸ਼ਲ ਮੀਡੀਆ ਦੇ। ਤਾਂ ਸਾਨੂੰ ਜਿਹੜੇ ਨੁਕਸਾਨ ਹੈ ਉਹਦੇ ਤੇ ਵੀ ਫੋਕਸ ਕਰਨਾ ਚਾਹੀਦਾ ਹੈ ਔਰ ਘੱਟ ਤੋਂ ਘੱਟ ਅਸੀਂ ਇਹਨਾਂ ਤੋਂ ਜਿਹੜਾ ਹੈਗਾ ਪਰੇ ਰਹਿ ਸਕੀਏ, ਬਚ ਸਕੀਏ। ਜਿੰਨੇ ਵੱਧ ਤੋਂ ਵੱਧ ਅਸੀਂ ਜਿਹੜਾ ਹੈ ਇਹਨਾਂ ਨੁਕਸਾਨਾਂ ਨੂੰ ਅਸੀਂ ਜਿਹੜਾ ਹੈ ਖਤਮ ਕਰ ਸਕੀਏ, ਸਾਡੇ ਲਈ ਓਨਾ ਜ਼ਰੂਰੀ ਹੈ।
ਖੇਤਰੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਖੇਤਰੀ ਸਿਆਸਤ ਭਾਰਤ ਦੇ ਹਰ ਸੂਬੇ ਵਾਸਤੇ ਬਹੁਤ ਜ਼ਰੂਰੀ ਹੈ। ਨੈਸ਼ਨਲ ਪਾਰਟੀਆਂ ਜਿਹੜੀਆਂ ਨੇ, ਜਿਨ੍ਹਾਂ ਨੇ 70 ਸਾਲ ਭਾਰਤ ਦੇ ਉੱਤੇ ਰਾਜ ਕੀਤਾ ਹੈ, ਉਹ ਪਿਟ ਗਈਆਂ ਨੇ। ਕਿਵੇਂ ਪਿਟ ਗਈਆਂ ਨੇ? ਉਹਨਾਂ ਨੇ ਸਾਰੀਆਂ ਸ਼ਕਤੀਆਂ ਕੇਂਦਰਿਤ ਕੀਤੀਆਂ ਨੇ ਔਰ ਸੂਬਿਆਂ ਦਾ ਉਹਨਾਂ ਨੇ ਕਚੂਮਰ ਕੱਢ ਕੇ ਰੱਖ ਦਿੱਤਾ ਹੈ। ਸੂਬਿਆਂ ਨੂੰ ਉਹਨਾਂ ਨੇ ਜਿਹੜਾ ਹੈ ਉਹ ਇੱਕ ਕਿਸਮ ਦਾ ਨਪੀੜ ਦਿੱਤਾ ਹੈ। ਅੱਜ ਜੇ ਸੂਬੇ ਮਜ਼ਬੂਤ ਹੋਣਗੇ ਤੇ ਭਾਰਤ ਨੇ ਮਜ਼ਬੂਤ ਹੋਣਾ, ਤੇ ਸੂਬੇ ਮਜ਼ਬੂਤ ਸਿਰਫ ਖੇਤਰੀ ਸਿਆਸਤ ਨਾਲ ਹੀ ਹੋ ਸਕਦੇ ਆ, ਅਦਰਵਾਈਜ਼ ਨਹੀਂ ਹੋ ਸਕਦੇ।
ਤੁਸੀਂ ਵੀ ਪ੍ਰਧਾਨ ਹੋ ਪਾਰਟੀ ਦੇ, ਕੀ ਅਪੀਲ ਹੈ ਲੋਕਾਂ ਨੂੰ?
ਬਸ ਇਹੋ ਅਪੀਲ ਹੈ ਕਿ ਪੰਜਾਬੀਆਂ ਨੂੰ, ਸਿੱਖਾਂ ਨੂੰ ਕਿ ਅਸੀਂ ਆਪਣੀ ਖੇਤਰੀ ਸਿਆਸਤ ਨੂੰ ਜਿੰਦਾ ਕਰੀਏ। ਉਹ ਇਹੋ ਗੱਲ ਮੈਂ ਮੰਚ ਤੇ ਕੀਤੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਅੱਜ ਤੋਂ 143 ਸਾਲ ਪਹਿਲਾਂ ਸੰਸਾਰ ਵਿੱਚ ਉਹਨਾਂ ਨੇ ਆਪਣੀ ਜੀਵਨ ਯਾਤਰਾ ਸ਼ੁਰੂ ਕੀਤੀ 1882 ਤੋਂ। ਲਗਾਤਾਰ ਜਿੱਥੇ ਉਹਨਾਂ ਨੇ ਆਪ ਸੇਵਾ ਸਿਮਰਨ ਨਾਲ ਜੁੜੇ, ਬਾਣੀ ਨਾਲ ਜੁੜੇ, ਉੱਥੇ ਨਾਲ ਸੰਗਤ ਨੂੰ ਸੇਵਾ ਸਿਮਰਨ ਨਾਲ ਜੋੜਿਆ, ਬਾਣੀ ਨਾਲ ਜੋੜਿਆ, ਧਰਮ ਦਾ ਪ੍ਰਚਾਰ ਕੀਤਾ, ਐਜੂਕੇਸ਼ਨ ਦਾ ਪ੍ਰਵਾਹ ਚਲਾਇਆ, ਸਿਆਸੀ, ਰਾਜਨੀਤਿਕ ਅਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। 28 ਸਾਲ ਲਗਾਤਾਰ ਮੈਂਬਰ ਐਸਜੀਪੀਸੀ ਰਹੇ, ਦੋ ਵਾਰ ਉਸ ਵੇਲੇ ਅਨਡਿਵਾਈਡਡ ਕੰਟਰੀ ਵਿੱਚ ਐਮਐਲਏ ਬਣੇ। ਸੋ ਉਹਨਾਂ ਸੇਵਾਵਾਂ ਨੂੰ ਯਾਦ ਕਰਨ ਵਾਸਤੇ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਹਰ ਸਾਲ ਇਸੇ ਤਰ੍ਹਾਂ ਸੰਗਤਾਂ ਸਤਿਕਾਰ ਤੇ ਪਿਆਰ ਦੇ ਨਾਲ ਯਾਦ ਕਰਦੀਆਂ, ਮਨਾਉਂਦੀਆਂ ਹਨ, ਵੱਧ ਤੋਂ ਵੱਧ ਗਿਣਤੀ ਵਿੱਚ ਆ ਕੇ ਮੱਥਾ ਟੇਕਦੀਆਂ। ਔਰ ਇਹ ਵੀ ਮੈਨੂੰ ਖੁਸ਼ੀ ਹੈ, ਜਿਸ ਦੇਸ਼ ਵਿੱਚ ਵੀ ਬੈਠੇ ਹੈ, ਸਾਰੇ ਦੇਸ਼ਾਂ ਵਿੱਚ ਜਨਮ ਦਿਹਾੜਾ ਮਨਾਇਆ ਜਾਂਦਾ ਔਰ ਹਰ ਪਿੰਡ ਵਾਲਾ ਆਪਣੇ ਪਿੰਡਾਂ ਵਿੱਚ, ਆਪਣੇ ਗੁਰਦੁਆਰਿਆਂ 'ਚ ਵੀ ਜਨਮ ਦਿਹਾੜਾ ਮਨਾਉਂਦੇ। ਸੋ ਮੈਂ ਸਭ ਨੂੰ ਜਿੱਥੇ ਵਧਾਈ ਦਿੰਦੀ ਹਾਂ, ਉੱਥੇ ਧੰਨਵਾਦੀ ਹਾਂ ਕਿ ਅੱਜ ਸਪੈਸ਼ਲ ਤੌਰ ਤੇ ਮਾਣਯੋਗ ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਨੇ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਇੱਥੇ ਆ ਕੇ ਹਾਜ਼ਰੀ ਵੀ ਭਰੀ ਔਰ ਸੰਗਤਾਂ ਨੂੰ ਸੰਬੋਧਨ ਹੋ ਕੇ ਪ੍ਰੇਰਣਾ ਦਿੱਤੀ ਹੈ ਕਿ ਆਓ ਸਹੀ ਰਾਜਨੀਤੀ ਜੇ ਕਰਨੀ ਹੈ ਤੇ ਧਰਮ ਦੀ ਨੀਂਹ ਨੂੰ ਇਸੇ ਤਰ੍ਹਾਂ ਮਜ਼ਬੂਤ ਕਰਕੇ ਰੱਖੀਏ, ਬਾਣੀ ਨਾਲ ਜੁੜੀਏ, Gurbani ਨਾਲ ਜੁੜੀਏ। ਤੇ ਮਾਨਯੋਗ ਸਿੰਘ ਸਾਹਿਬ ਜੀ ਨੇ ਜੋ ਆਵਾਜ਼ਾ ਦਿੱਤਾ ਕਿ ਆਓ ਸਾਰੇ ਰਲ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਮੈਂ ਉਹਨਾਂ ਨੂੰ ਭਰੋਸਾ ਦਵਾਨੀ ਹੈ ਕਿ ਸਾਡਾ ਇਲਾਕਾ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਉਪਾਸਕ ਜਾਂ ਪਿਆਰੇ ਵਸਦੇ ਆ ਜਾਂ ਦੇਸ਼ ਤੋਂ ਵਿਦੇਸ਼ ਵਿੱਚ ਵਸਦੇ ਆ, ਉਹਨਾਂ ਦੀ ਇੱਕੋ ਹੀ ਤਮੰਨਾ ਕਿ ਮਾਨਯੋਗ ਸਿੰਘ ਸਾਹਿਬ ਜੀ ਇਸ ਕਾਮਯਾਬੀ ਦੀਆਂ ਪੌੜੀਆਂ ਨੂੰ ਤੈਅ ਕਰਦਿਆਂ ਹੋਇਆਂ ਸਿਖਰਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਹੁੰਚਾਉਣ। ਮੈਂ ਬਹੁਤ ਬਹੁਤ ਵਧਾਈ ਦਿੰਦੀ ਉਹਨਾਂ ਨੂੰ, ਜੀ ਆਇਆਂ ਕਹਿੰਦੀ ਹਾਂ। ਸਾਰੀ ਟੀਮ ਜਿਹੜੀ ਆਈ ਹੈ ਇਸ ਸਥਾਨ ਦੇ ਉੱਤੇ, ਮੈਂ ਸਭ ਨੂੰ ਜੀ ਆਇਆਂ ਕਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।